ਮਾਏ ਨੀ ਮਾਏ ਸਾਡੀ ਸੋਹਣੇ ਰਜੋਈ, ਮਾਏ ਨੀ ਮਾਏ ਸਾਡੀ ਸੋਹਣੇ ਰਜੋਈ, ਦਈਏ ਲਾਂਭਾ ਚੰਨ ਦਾ ਮਾਂ ਤੇਰਾ ਲਾਡਲਾ, ਲਾਡਲਾ ਘੜੇ ਸਾਡੇ ਭੰਨਦਾ ਮਾਂ ਤੇਰਾ ਲਾਡਲਾ, ਲਾਡਲਾ ਘੜੇ ਸਾਡੇ ਭੰਨਦਾ ਮਾਂ ਤੇਰਾ ਲਾਡਲਾ।
ਜਦੋਂ ਖੂਹ ਦੇ ਉੱਤੋਂ ਲੈਣ ਜਾਈਏ ਪਾਣੀ ਨੂੰ, ਆਉਂਦਾ ਮੂਹਰੇ ਲੈ ਕੇ ਹਾਣੀਆਂ ਦੀ ਟਾਹਣੀ ਨੂੰ।
ਜਦੋਂ ਖੂਹ ਦੇ ਉੱਤੋਂ ਲੈਣ ਜਾਈਏ ਪਾਣੀ ਨੂੰ, ਆਉਂਦਾ ਮੂਹਰੇ ਲੈ ਕੇ ਹਾਣੀਆਂ ਦੀ ਢਾਣੀ ਨੂੰ।
ਜਦੋਂ ਖੂਹੇ ਉੱਤੋਂ ਲੈਣ ਜਾਈਏ ਪਾਣੀ ਨੂੰ, ਆਉਂਦਾ ਮੂਹਰੇ ਲੈ ਕੇ ਹਾਣੀਆਂ ਦੀ ਟਾਹਣੀ ਨੂੰ।
ਜਦੋਂ ਖੂਹ ਦੇ ਉੱਤੋਂ ਲੈਣ ਜਾਈਏ ਪਾਣੀ ਨੂੰ, ਆਉਂਦਾ ਮੂਹਰੇ ਲੈ ਕੇ ਹਾਣੀਆਂ ਦੀ ਢਾਣੀ ਨੂੰ।
ਸਿੱਧੀ ਸਿੱਸ ਤੇ ਘੜੇ ਨੂੰ ਬੰਨਦਾ ਮਾਂ ਤੇਰਾ ਲਾਡਲਾ,
ਲਾਡਲਾ ਘੜੇ ਸਾਡੇ ਭੰਨਦਾ ਮਾਂ ਤੇਰਾ ਲਾਡਲਾ, ਲਾਡਲਾ ਘੜੇ ਸਾਡੇ ਭੰਨਦਾ ਮਾਂ ਤੇਰਾ ਲਾਡਲਾ।
ਜਦੋਂ ਵੱਜਦਾ ਨਿਸ਼ਾਨਾ ਖੱਪ ਖੁੱਲਦੇ, ਸਾਡੇ ਭਿੱਜ ਜਾਂਦੇ ਚੀਰ ਘੜੇ ਡੁੱਲ ਕੇ।
ਜਦੋਂ ਵੱਜਦਾ ਨਿਸ਼ਾਨਾ ਖੱਪ ਖੁੱਲਦੇ, ਸਾਡੇ ਭਿੱਜ ਜਾਂਦੇ ਚੀਰ ਘੜੇ ਡੁੱਲਦੇ।
ਜਦੋਂ ਵੱਜਦਾ ਨਿਸ਼ਾਨਾ ਖੱਪ ਖੁੱਲਦੇ, ਸਾਡੇ ਭਿੱਜ ਜਾਂਦੇ ਚੀਰ ਘੜੇ ਡੁੱਲ ਕੇ।
ਜਦੋਂ ਵੱਜਦਾ ਨਿਸ਼ਾਨਾ ਖੱਪ ਖੁੱਲਦੇ, ਸਾਡੇ ਭਿੱਜ ਜਾਂਦੇ ਚੀਰ ਘੜੇ ਡੁੱਲਦੇ।
ਉਹਨੂੰ ਬਹੁਤ ਸਮਝ ਆਇਆ ਉਹ ਨਾ ਮੰਨਦਾ ਮਾਂ
ਤੇਰਾ ਲਾਡਲਾ, ਲਾਡਲਾ ਘੜੇ ਸਾਡੇ ਭੰਨਦਾ ਮਾਂ ਤੇਰਾ ਲਾਡਲਾ, ਲਾਡਲਾ ਘੜੇ ਸਾਡੇ ਭੰਨਦਾ ਮਾਂ ਤੇਰਾ ਲਾਡਲਾ।
ਸਾਨੂੰ ਬਹੁਤ ਹੈ ਸਤਾਉਂਦਾ ਹਰ ਰੋਜ਼ ਮਾਂ, ਉਹਦੇ ਦਿਸਦੇ ਨਿਰਾਲੇ ਜਿਹੇ ਚੋਜ ਮਾਂ।
ਸਾਨੂੰ ਬਹੁਤ ਹੈ ਸਤਾਉਂਦਾ ਹਰ ਰੋਜ਼ ਮਾਂ, ਉਹਦੇ ਦਿਸਦੇ ਨਿਰਾਲੇ ਜਿਹੇ ਚੋਜ ਮਾਂ।
ਸਾਨੂੰ ਬਹੁਤ ਹੈ ਸਤਾਉਂਦਾ ਹਰ ਰੋਜ਼ ਮਾਂ, ਉਹਦੇ ਦਿਸਦੇ ਨਿਰਾਲੇ ਜਿਹੇ ਚੋਜ ਮਾਂ।
ਸਾਨੂੰ ਬਹੁਤ ਹੈ ਸਤਾਉਂਦਾ ਹਰ ਰੋਜ਼ ਮਾਂ, ਉਹਦੇ ਦਿਸਦੇ ਨਿਰਾਲੇ ਜਿਹੇ ਚੋਜ ਮਾਂ।
ਨਾਲੇ ਆਮਦਾ ਵਾਜਾ ਧੰਨ ਧੰਨ ਦਾ ਮਾਂ ਤੇਰਾ
ਲਾਡਲਾ, ਲਾਡਲਾ ਘੜੇ ਸਾਡੇ ਭੰਨਦਾ ਮਾਂ ਤੇਰਾ ਲਾਡਲਾ, ਲਾਡਲਾ ਘੜੇ ਸਾਡੇ ਭੰਨਦਾ ਮਾਂ ਤੇਰਾ ਲਾਡਲਾ।
ਮੰਨੇ ਖੁਸ਼ ਦਿਲ ਸਾਡੀ ਕੋਈ ਗੱਲ ਨਾ, ਘੂਰ ਮਾਪਿਆਂ ਦੀ ਹੁੰਦੀ ਸਾਥੋਂ ਝੱਲ ਨਾ।
ਮੰਨੇ ਖੁਸ਼ ਦਿਲ ਸਾਡੀ ਕੋਈ ਗੱਲ ਨਾ, ਘੂਰ ਮਾਪਿਆਂ ਦੀ ਹੁੰਦੀ ਸਾਥੋਂ ਝੱਲ ਨਾ।
ਮੰਨੇ ਖੁਸ਼ ਦਿਲ ਸਾਡੀ ਕੋਈ ਗੱਲ ਨਾ, ਘੂਰ ਮਾਪਿਆਂ ਦੀ ਹੁੰਦੀ ਸਾਥੋਂ ਝੱਲ ਨਾ।
ਮੰਨੇ ਖੁਸ਼ ਦਿਲ ਸਾਡੀ ਕੋਈ ਗੱਲ ਨਾ, ਘੂਰ ਮਾਪਿਆਂ ਦੀ ਹੁੰਦੀ ਸਾਥੋਂ ਝੱਲ ਨਾ।
ਤੂੰ ਹੀ ਰੋਕ ਲੈ ਜੇ ਉਹਨੂੰ ਤੇਰੀ ਮੰਨਦਾ ਮਾਂ
ਤੇਰਾ ਲਾਡਲਾ, ਲਾਡਲਾ ਘੜੇ ਸਾਡੇ ਭੰਨਦਾ ਮਾਂ ਤੇਰਾ ਲਾਡਲਾ, ਲਾਡਲਾ ਘੜੇ ਸਾਡੇ ਭੰਨਦਾ ਮਾਂ ਤੇਰਾ ਲਾਡਲਾ, ਲਾਡਲਾ ਘੜੇ ਸਾਡੇ ਭੰਨਦਾ ਮਾਂ ਤੇਰਾ ਲਾਡਲਾ।